ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ੇ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਚਾਰ ਕੇਜੀ ਤੋਂ ਵੱਧ ਹੀਰੋਇਨ, ਇੱਕ ਕੇਜੀ ਆਈਸ ਮੈਥਾਮਫੈਟਾਮਾਈਨ, ਇੱਕ ਗਲੌਕ ਪਿਸਟਲ ਨੌਂ ਐਮਐਮ ਤੇ ਸੱਤ ਜਿਹੜੇ ਆ ਕਾਰਟਲ ਦੇ ਜਿਹੜੇ ਅਕਿਊਜ਼ਡ ਨੇ, ਡਰੱਗ ਕਾਰਟਲ ਦੇ ਤੇ ਵੈਪਨਸ ਦੀ ਜਿਹੜੀ ਇੰਟਰਨੈਸ਼ਨਲ ਬਾਰਡਰ ਦੇ ਕ੍ਰਾਸ ਪੁਸ਼ਿੰਗ ਕੀਤੀਆਂ ਜਾਂਦੀਆਂ ਕਨਸਾਈਨਮੈਂਟ, ਉਹ ਅਕਿਊਜ਼ਡ ਫੜੇ ਨੇ। ਦੋ ਏਰੀਆਜ਼ ਇਹਦੇ ਚ ਬੜੇ ਸਾਹਮਣੇ ਸਿਗਨੀਫੀਕੈਂਟਲੀ ਆਏ ਨੇ। ਅੰਮ੍ਰਿਤਸਰ ਰੂਰਲ ਦਾ ਜਿਹੜਾ ਬਾਰਡਰ ਹੈ ਆਪਣਾ, ਰਾਜਾ ਤਾਲ, ਭਿੰਡੀ ਸੈਦਾਂ ਇਹ ਏਰੀਆ ਅਟਾਰੀ ਸਾਈਡ ਤੇ, ਤੇ ਦੁਰਾਂਗਲਾ ਤੇ ਕਲਾਨੌਰ ਸਾਈਡ, ਡਿਸਟ੍ਰਿਕਟ ਗੁਰਦਾਸਪੁਰ। ਸੋ ਇਹਦੇ ਚ ਸਾਡੀ ਟੀਮ ਨੇ ਬਹੁਤ ਅ, ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹਨੂੰ ਫੋਲੋ ਕੀਤਾ ਔਰ ਪਾਕ ਬੇਸਡ ਹੈਂਡਲਰ ਕਾਮਨ ਹੋਣ ਕਰਕੇ ਇਹ ਦੋਨੋਂ cartel side by side bust ਕੀਤੇ ਗਏ। ਸਭ ਤੋਂ ਪਹਿਲਾਂ ਜਿਹੜਾ ਅ, ਜੱਜਵੀਰ ਸਿੰਘ ਜੱਜ ਹੈਗਾ, ਭਿੰਡੀ ਸੈਦਾਂ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ, ਇਹਨੂੰ ਫੜਿਆ ਗਿਆ ਸੀ। ਉਸ ਤੋਂ ਬਾਅਦ ਉਹਦਾ ਦੂਜਾ ਸਾਥੀ ਜਸਪਾਲ ਏਲੀਅਸ ਜੱਸ, ਇਹ ਰਾਜਾ ਤਾਲ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ, ਇਹ ਤੋਂ ਵੀ ਹੀਰੋਇਨ ਰਿਕਵਰ ਹੋਈ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਦੂਜੇ ਪਾਕ ਬੇਸਡ ਹੈਂਡਲਰਸ ਦੇ ਰਾਹੀਂ ਇਹਨਾਂ ਨਾਲ ਜੋੜੇ ਗਏ ਬੰਦੇ, ਗੁਰਦਾਸਪੁਰ ਅ, ਜਿਹੜਾ ਬਾਰਡਰ ਏਰੀਆ ਉੱਥੋਂ ਦੇ ਦੁਰਾਂਗਲਾ ਔਰ ਕਲਾਨੌਰ ਦਾ ਲੋਪਾ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਅਨਮੋਲਪ੍ਰੀਤ ਸਿੰਘ, ਹਰਪਿੰਦਰ ਪਿੰਦਾ ਤੇ ਤਰਨਪ੍ਰੀਤ, ਇਹ ਤਿੰਨੋਂ ਗੁਰਦਾਸਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ, ਇਹ ਫੜੇ ਗਏ ਔਰ ਇਹਨਾਂ ਤੋਂ ਦੋ ਕੇਜੀ ਦੋ ਸੌ ਗ੍ਰਾਮ ਦੇ ਕਰੀਬ ਅ, ਜਿਹੜੀ ਹੈ ਹੀਰੋਇਨ ਬਰਾਮਦ ਹੋਈ। ਉਸ ਤੋਂ ਬਾਅਦ ਦਵਿੰਦਰ ਬਾਓ ਜਿਹੜਾ ਹੈਗਾ, ਇਹ ਰਾਜਾ ਸੰਸੀ ਦਾ ਬੂਆ ਨੰਗਲੀ ਪਿੰਡ ਦਾ ਹੈਗਾ ਰਹਿਣ ਵਾਲਾ, ਤੇ ਮਨਦੀਪ, ਇਹ ਵੀ ਬੂਆ ਨੰਗਲੀ ਦਾ, ਪੀਐਸ ਰਾਜਾ ਸੰਸੀ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ। ਇਹ ਦੋਨਾਂ ਤੋਂ ਇੱਕ ਕੇਜੀ ਆਈਸ ਮੈਥਾਮਫੈਟਾਮਾਈਨ ਤੇ ਜਿਹੜਾ ਨੌਂ ਐਮਐਮ ਗਲੌਕ ਪਿਸਟਲ ਇੱਕ, ਤੋਂ ਟੋਟਲ ਰਿਕਵਰੀ ਜਿਹੜੀ ਹੈ ਇਹਦੇ ਚ ਇਹ ਕੀਤੀ ਗਈ ਹੈ ਨਾਰਕੋਟਿਕਸ ਦੀ ਤੇ ਨਾਲ ਪਿਸਟਲ ਦੀ। ਜੋ ਗੱਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਕਿ ਜੱਜਵੀਰ ਜਿਹੜਾ ਹੈਗਾ, ਪਹਿਲਾਂ ਇਹਦੇ ਤੇ ਅ, ਜਿਹੜਾ ਅਟੈਂਪਟ ਟੂ ਮਰਡਰ ਵਗੈਰਾ ਦਾ ਪਰਚਾ ਪਹਿਲਾਂ ਹੀ ਦਰਜ ਹੈਗਾ ਥਾਣਾ ਅਜਨਾਲੇ ਦੇ ਵਿੱਚ। ਇਸੇ ਤਰ੍ਹਾਂ ਜਸਪਾਲ ਜੱਸ ਜਿਹੜਾ ਰਾਜਾ ਤਾਲ ਵਾਲਾ, ਇਹਦੇ ਖਿਲਾਫ ਵੀ ਆਰਮਜ਼ ਐਕਟ ਦਾ ਅਜਨਾਲੇ ਦੇ ਵਿੱਚ ਹੈ, ਉੱਥੇ ਵੀ ਤੋਂ ਪਿਸਟਲ ਦੀ ਰਿਕਵਰੀ ਹੋਈ ਸੀਗੀ। ਔਰ ਬਾਕੀ ਜਿਹੜੇ ਮੁੰਡੇ ਫਰੈਸ਼ ਨੇ, ਉਹਨਾਂ ਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ। ਦਵਿੰਦਰ ਬਾਓ ਜਿਹੜਾ ਹੈਗਾ ਬੂਆ ਨੰਗਲੀ ਪੀਐਸ ਰਾਜਾ ਸੰਸੀ, ਜਿੱਥੋਂ ਮੈਥਾਮਫੈਟਾਮਾਈਨ ਆਈਸ ਮਿਲੀ ਹੈ, ਉਹਦੇ ਖਿਲਾਫ ਪਹਿਲਾਂ ਅ, ਜਿਹੜੇ ਹੈ ਦੋ ਮੁਕੱਦਮੇ ਨੇ ਹੀਰੋਇਨ ਦੇ, ਥਾਣਾ ਕੰਬੋਹ ਅੰਮ੍ਰਿਤਸਰ ਰੂਰਲ ਤੇ ਲੋਪੋਕੇ।
ਤੇ ਇਹ ਤਕਰੀਬਨ ਡੇਢ ਸਾਲ ਪਹਿਲਾਂ ਦੁਬਈ ਤੋਂ ਵਾਪਸ ਆਇਆ ਇੰਡੀਆ, ਤੇ ਉੱਥੇ ਇਹਨਾਂ ਦੇ ਇੰਟਰਨੈਸ਼ਨਲ ਲੈਵਲ ਤੇ, ਪਾਕਿਸਤਾਨ ਲੈਵਲ ਤੇ ਸਾਰੇ ਲੋਕਾਂ ਨਾਲ, ਸਮਗਲਰਸ ਨਾਲ ਇਹਦੇ ਕੰਟੈਕਟਸ ਪੈਦਾ ਹੋਏ ਤੇ ਆ ਕੇ ਇਹਨੇ ਇਹ ਕੰਮ ਸ਼ੁਰੂ ਕਰ ਦਿੱਤਾ ਇੱਥੇ। ਔਰ ਜਿਹੜਾ ਗਲੌਕ ਵੀ ਇਹਨਾਂ ਨੇ ਨਾਲ ਮੰਗਾਇਆ। ਸੋ ਬੇਸਿਕਲੀ ਇਹ ਬੰਦੇ ਕਨਸਾਈਨਮੈਂਟਸ ਜਿਹੜੇ ਪਿਕਅਪ ਕਰਕੇ ਅੱਗੇ ਇੱਥੇ ਉਹਨੂੰ ਅ, ਵੇਚਦੇ ਸੀ, ਡਿਸਟ੍ਰੀਬਿਊਟ ਕਰਦੇ ਸੀ ਤੇ ਆਪਣਾ ਮੁਨਾਫਾ ਕਮਾਉਂਦੇ ਸੀ। ਅੰਮ੍ਰਿਤਸਰ ਤੇ ਜਿਹੜੇ ਗੁਰਦਾਸਪੁਰ ਬਾਰਡਰ ਵਾਲੇ ਏਰੀਆਜ਼ ਨੇ, ਉਹ ਇਹ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ, ਉਹ ਸਾਹਮਣੇ ਆਏ ਨੇ। ਇਸ ਤੋਂ ਇਲਾਵਾ ਜਿਹੜੀ ਗੱਲ ਇਹਦੇ 'ਚ ਮੈਂ ਦੁਬਾਰਾ ਅ, ਦੇਖੀ ਹੈ, ਇਸ ਕੇਸ ਜਿਹੜੇ ਬਾਕੀ ਕੇਸਿਸ ਨਾਲ ਕਾਮਨ ਹੈ ਕਿ ਦੁਬਈ ਦੇ ਵਿੱਚ ਥਰੂ ਸਾਡਾ ਜਿਹੜਾ ਹਵਾਲਾ ਰਾਸ਼ੀ ਵੀ ਵਾਪਸ ਜਾ ਰਹੀ ਹੈ, ਫਾਈਨੈਂਸ਼ੀਅਲ ਜਿਹੜੇ ਅ, ਇਹਦਾ ਨੈਟਵਰਕ ਹੈ, ਔਰ ਦੁਬਈ ਦੇ ਵਿੱਚ ਬੈਠ ਕੇ ਲੋਕ ਉੱਥੋਂ ਜਦੋਂ ਵਾਪਸ ਆ ਰਹੇ ਨੇ, ਉੱਥੇ ਆਪਣੇ ਕੰਟੈਕਟ ਐਸਟੈਬਲਿਸ਼ ਕਰ ਰਹੇ ਨੇ। ਚਾਹੇ ਉੱਥੇ ਰਹਿ ਕੇ ਨਹੀਂ ਵੀ ਕਰਦੇ, ਪਰ ਉੱਥੇ ਹਰ ਤਰ੍ਹਾਂ ਦੇ ਬੰਦੇ ਨੂੰ ਮਿਲਦੇ ਆ ਔਰ ਇੰਟਰਨੈਸ਼ਨਲ ਲੈਵਲ ਤੇ ਅਕ੍ਰੋਸ ਦ ਬਾਰਡਰ ਪਾਕਿਸਤਾਨ ਦੇ ਸਮਗਲਰਸ ਦੇ ਨਾਲ ਜਿਹੜੇ ਇਹਨਾਂ ਦਾ ਰਾਬਤਾ ਪੈਦਾ ਹੋ ਜਾਂਦਾ। ਉੱਥੋਂ ਆ ਕੇ ਮੁੜ ਕੇ ਇੰਡੀਆ ਦੇ ਵਿੱਚ ਇਹ ਲਾਲਚ ਵਾਸਤੇ ਔਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹ ਕੰਮ ਕਰਦੇ ਆ। ਤੋ ਜੇ ਆਪਾਂ ਇਹਨੂੰ ਸਾਰੀ ਰਿਕਵਰੀ ਨੂੰ ਦੇਖੀਏ, ਚਾਰ ਕੇਜੀ ਪਲੱਸ ਜਿਹੜੀ ਹੈਗੀ ਹੈ ਹੀਰੋਇਨ ਹੈ ਔਰ ਇੱਕ ਕੇਜੀ ਮੈਟਾਫੈਟਾਮਾਈਨ ਹੈ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਚਾਰ ਟਾਈਮ ਹੀ ਇਹਨੂੰ ਸਮਝਿਆ ਜਾਂਦਾ, ਕਿਉਂਕਿ ਪੰਜਾਹ ਗ੍ਰਾਮਸ ਦੇ ਉੱਤੇ ਮੈਟਾਫੈਟਾਮਾਈਨ ਕਮਰਸ਼ੀਅਲ ਮੰਨੀ ਜਾਂਦੀ ਹੈ ਸਾਡੇ ਐਨਡੀਪੀਐਸ ਐਕਟ 'ਚ, ਜਦੋਂ ਕਿ ਢਾਈ ਸੌ ਗ੍ਰਾਮ ਤੇ ਜਾ ਕੇ ਹੀਰੋਇਨ ਜਿਹੜੀ ਹੈ ਉਹ ਕਮਰਸ਼ੀਅਲ ਹੁੰਦੀ ਹੈ। ਸੋ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ, ਕੀਪਿੰਗ ਇਨ ਵਿਊ ਕਿ ਜਿੱਦਾਂ ਡਰੋਨਸ ਰਾਹੀਂ ਅੱਜ ਕੱਲ੍ਹ ਕਨਸਾਈਨਮੈਂਟ ਪੁਸ਼ ਇਨ ਹੋ ਰਹੀ ਹੈ। ਤੋ ਇਹਦੇ 'ਚ ਸਾਡੀ ਜਿਹੜੀ ਟੀਮ ਹੈ, ਅ, ਜਿਹਦੀ ਰਹਿਨੁਮਾਈ ਇੰਸਪੈਕਟਰ ਅ, ਮੋਲਕਦੀਪ ਸਿੰਘ, ਇੰਸਪੈਕਟਰ ਸੀਆਈਏ ਅੰਮ੍ਰਿਤਸਰ ਕਮਿਸ਼ਨਰੇਟ ਕਰ ਰਹੇ ਸੀ, ਉਹਨਾਂ ਦੀ ਟੀਮ ਨਾਲ ਹਰਮਿੰਦਰ ਸਿੰਘ ਡੀਐਸਪੀ ਸਾਹਿਬ, ਏਸੀਪੀ ਨਾਰਥ ਰਿਸ਼ਵ ਜੀ, ਸਾਡੇ ਪਾਰਸ ਗਰਗ ਨਵੇਂ ਆਫੀਸਰ ਨੇ, ਜਗਵਿੰਦਰ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ, ਤੇ ਓਵਰਆਲ ਸੁਪਰਵਿਜ਼ਨ ਜਿਹੜੀ ਹੈ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਦੀ ਸੀ। ਸੋ ਇਹ ਸਾਰੀ ਟੀਮ ਨੂੰ ਮੈਂ ਦਿਲੀ ਮੁਬਾਰਕ ਦਿੰਦਾ ਕਿ ਇਹਨਾਂ ਨੇ ਇਸ ਬੜਾ ਸਿਗਨੀਫੀਕੈਂਟ ਜਿਹੜੇ ਕਾਰਟਲ ਨੇ ਡਰੱਗ ਦੇ, ਉਹ ਬਸਟ ਕੀਤੇ ਹੈ। ਤੋ ਇਹਨਾਂ 'ਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਸਾਨੂੰ ਦੋਨੋਂ ਸੈਕਟਰਸ ਦੇ ਵਿੱਚੋਂ ਹੋਰ ਬੰਦੇ ਜਿਹੜੇ ਸਾਡੇ ਰਡਾਰ ਤੇ ਨੇ, ਉਹ ਅਸੀਂ ਜਲਦੀ ਫੜਾਂ।
ਇਹ 'ਚ ਟੋਟਲ
ਦੋ ਆਈਸ ਵਾਲੇ ਮੋਡਿਊਲ 'ਚ ਨੇ ਜੀ ਤੇ ਹੈਰੋਇਨ ਦੇ ਵਿੱਚ ਪੰਜ ਬੰਦੇ ਹੈ।
ਸਰ, ਆਈਸ ਜਿਹੜਾ ਜੀ ਬਹੁਤ ਮਹਿੰਗਾ ਇਹਦਾ ਨਸ਼ਾ ਗਿਣਿਆ ਜਾਂਦਾ। ਇਹਨੂੰ ਜ਼ਿਆਦਾਤਰ ਹਾਈ ਪ੍ਰੋਫਾਈਲ ਪਾਰਟੀਆਂ ਦੇ ਵਿੱਚ ਹੀ ਅ, ਜਿਹੜਾ ਯੂਜ਼ ਕੀਤਾ ਜਾਂਦਾ। ਆਮ ਨਸ਼ਾ ਤੇ ਦੋ ਸੌ ਦੀ ਪੁੜੀ ਹੈ ਜਿਹਨੂੰ ਆਮ ਕਹਿੰਦੇ ਆਪਾਂ, ਉਹ ਚੱਲਦੀ ਹੈ, ਲੇਕਿਨ ਆਈਸ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ ਜੀ। ਇਹ ਜਿਹੜਾ ਹਾਈ ਪ੍ਰੋਫਾਈਲਸ ਦੇ ਵਿੱਚ ਇਹ ਪਾਰਟੀਆਂ ਦੇ ਵਿੱਚ ਜਾਂ ਉੱਥੇ ਸੁਸਾਇਟੀਜ਼ ਦੇ ਵਿੱਚ ਸਪਲਾਈ ਕਰਦੇ ਸੀ, ਉਹ ਉਹ ਵੀ ਇੱਕ ਸਰ ਉਹ ਕਿੱਥੇ ਕਰਦੇ ਸੀ, ਇਹ ਵੀ ਮੇਰੇ ਖਿਆਲ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹਨੂੰ
ਬਿਲ
ਜਿਵੇਂ ਸਰ ਜਿਵੇਂ ਸਰ ਨਿਊ ਈਅਰ ਦੀ
ਕੀਤਾ ਸਰ ਐਕਸਪਲੋਰ ਸਰ?
ਬਿਲ-
ਪਾਰਟੀ ਵਾਸਤੇ ਕੁਛ।
ਹਾਂਜੀ ਹਾਂਜੀ।
ਬਿਲਕੁਲ ਨਿਊ ਈਅਰ ਵਾਲੀ ਗੱਲ ਅਹ, ਉਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਉਹ ਜ਼ਿਆਦਾ ਕੋਕੇਨ ਵਗੈਰਾ ਜੀ। ਮੈਟਾਫੈਟਾਮਾਈਨ ਜਿਵੇਂ ਅੱਗੇ ਵੀ ਆਪਾਂ ਡਿਸਕਸ ਕੀਤਾ, ਹੀਰੋਇਨ ਦਾ ਇੱਕ ਸਬਸਟੀਟਿਊਟ ਜਿਹੜਾ ਉਹ ਤਿਆਰ ਕੀਤਾ ਜਾਂਦਾ ਲੈਬ ਦੇ ਵਿੱਚ।
ਠੀਕ ਹੈ, ਹੀਰੋਇਨ ਦਾ ਜੋ ਸਾਨੂੰ ਪਤਾ ਲੱਗਿਆ ਐਜ਼ ਪਰ ਇੰਟਰੋਗੇਸ਼ਨਸ ਜਾਂ ਇੰਟੈਲੀਜੈਂਸ ਇਨਪੁਟਸ ਕਿ ਅਫਗਾਨਿਸਤਾਨ ਦੇ ਵਿੱਚ ਜਿਹੜੀ ਓਪੀਅਮ ਦੀ ਜਿਹੜੀ ਤੇ ਪੋਪੀ ਦੀ ਜਿਹੜੀ ਕਲਟੀਵੇਸ਼ਨ, ਉਹਨੂੰ ਥੋੜ੍ਹਾ ਘਟਾਇਆ ਗਿਆ। ਉਹਦੇ ਕਰਕੇ ਜਿਹੜੇ ਇਹਦਾ ਇੱਕ ਸਬਸਟੀਟਿਊਟ ਤਿਆਰ ਕੀਤਾ ਜਾਂਦਾ ਜਿਹੜਾ ਲੈਬ ਦੇ ਵਿੱਚ, ਔਰ ਪਾਕਿਸਤਾਨ ਦੇ ਵਿੱਚ ਇਹ ਕਾਫੀ ਅ, ਮਤਲਬ ਇਹਨਾਂ ਨੂੰ ਅ, ਪ੍ਰਚਲਿਤ ਚੱਲ ਰਿਹਾ ਹੈ, ਕਿਉਂਕਿ ਇਹਦੇ ਨਾਲ ਥੋੜ੍ਹੀ ਕੁਆਂਟੀਟੀ ਨਾਲ ਹੀ ਨਸ਼ੇ ਦੀ ਕਿੱਕ ਜ਼ਿਆਦਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਚਾਰ ਗੁਣਾ ਆਪਾਂ ਮੰਨ ਸਕਦੇ ਹਾਂ ਹੀਰੋਇਨ ਨਾਲ ਜ਼ਿਆਦਾ ਇਹਦੀ ਜਿਹੜੀ ਐਫੀਕੇਸੀ ਸਮਝ ਲਓ ਜਾਂ ਪੰਚ ਸਮਝ ਲਓ। ਸੋ ਉਸ ਕਰਕੇ ਇਹ ਜਿਹੜੀ ਹੈ ਉਹਦਾ ਇੱਕ ਸਬਸਟੀਟਿਊਟ ਵੱਲੋਂ ਲੋਕੀ ਲੈ ਕੇ ਆ ਰਹੇ ਆ। ਹੁਣ ਈਜ਼ੀ ਟੂ ਕੈਰੀ ਹੈ, ਕਿੱਥੇ ਚਾਰ ਕਿਲੋ ਲੈ ਕੇ ਜਾਣੀ ਹੈ, ਕਿੱਥੇ ਇੱਕ ਕਿਲੋ ਲੁਕਾਉਣੀ ਵੀ ਸੌਖੀ ਹੈ ਜੀ।
ਅ, ਸਰ, ਧੁੰਦ ਦੇ ਕਾਰਨ ਕਿੰਨਾ ਕੁ ਇਜ਼ਾਫਾ ਹੋਇਆ ਜੀ? ਧੁੰਦ ਕਾਰਨ ਕਿਵੇਂ ਦੇਖਿਆ ਜਾ ਰਿਹਾ, ਬਾਰਡਰ ਤੋਂ ਕਾਫੀ ਜ਼ਿਆਦਾ ਖੇਪ ਜਿਹੜੀ ਹੈ ਵੱਧ ਚੁੱਕੀ ਹੈ। ਤੁਹਾਨੂੰ ਲੱਗਦਾ ਹੈ ਕਿ ਡਰੋਨ ਦੀ ਗਤੀਵਿਧੀ ਜ਼ਿਆਦਾ ਹੋਈ ਹੈ ਅੱਗੇ ਨਾਲੋਂ?
ਡੈਫੀਨਿਟਲੀ ਜੀ, ਜਦੋਂ ਕਲਾਈਮੈਟਿਕ ਤੇ ਵੈਦਰ ਜਿਹੜਾ ਹੈ ਉਹਨੂੰ ਇਨਫਲੂਐਂਸ ਕਰਦੀਆਂ ਇਹਨਾਂ ਚੀਜ਼ਾਂ ਨੂੰ, ਕਿਉਂਕਿ ਵਿਜ਼ੀਬਿਲਟੀ ਬੜੀ ਘੱਟ ਜਾਂਦੀ ਹੈ ਔਰ ਫੋਰਸਸ ਨੂੰ ਆਇਡੈਂਟੀਫਿਕੇਸ਼ਨ ਹੋਰ ਗੱਲਾਂ। ਔਰ ਜਿਹੜੀ ਗੱਲ ਹੋਰ ਵੀ ਬੜੀ ਇੰਪੋਰਟੈਂਟ ਆ ਰਹੀ ਹੈ ਸਾਡੀ ਇਨਵੈਸਟੀਗੇਸ਼ਨ ਚ ਵਿੱਚ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਸਵੇਰੇ ਅਰਲੀ ਮਾਰਨਿੰਗ ਜਿਹੜਾ ਜ਼ਿਆਦਾ ਡ੍ਰੌਪਿੰਗਸ ਹੋ ਰਹੀਆਂ ਹੈ, ਉਹਦਾ ਕਾਰਨ ਇਹ ਦੱਸਦੇ ਕਿ ਰਿਲੀਜੀਅਸ ਪਲੇਸਿਸ ਤੇ ਉਸ ਟਾਈਮ ਪਾਠ ਜਾਂ ਕੋਈ ਲਾਊਡ ਸਪੀਕਰ ਦੇ ਉੱਤੇ ਰਿਲੀਜੀਅਸ ਪ੍ਰੇਅਰਸ ਚੱਲ ਪੈਂਦੀਆਂ, ਉਹਦੇ ਕਰਕੇ ਜਿਹੜੀ ਡਰੋਨ ਦੀ ਜਿਹੜੀ ਅ, ਆਵਾਜ਼ ਹੈ ਉਹ ਥੋੜ੍ਹੀ ਦਬ ਜਾਂਦੀ ਹੈ, ਮਤਲਬ ਇੰਨਾ ਈਜ਼ੀ ਨਹੀਂ ਰਹਿੰਦਾ ਉਹਨੂੰ ਡਿਟੈਕਟ ਕਰਨਾ। ਸੋ ਬੇਸਿਕਲੀ ਉਹ ਟਾਈਮਿੰਗਸ ਤੇ ਵੈਦਰ, ਜਿਹੜੀਆਂ ਇਹ ਚੀਜ਼ਾਂ ਤੁਹਾਨੂੰ ਪਤਾ ਜਿਹੜੇ ਕ੍ਰਿਮੀਨਲ ਐਲੀਮੈਂਟ ਹੈ ਜਾਂ ਸਮਗਲਰ ਨੇ, ਉਹ ਇਸ ਚੀਜ਼ਾਂ ਨੂੰ ਦੇਖਦੇ ਰਹਿੰਦੇ ਆ।
ਕੋਈ ਐਂਟੀ ਡਰੋਨ ਸਿਸਟਮ ਵੀ ਕਹਿੰਦੇ ਸੀ ਲੱਗਣੇ ਉੱਥੇ, ਕੋਈ ਲੱਗੇ?
ਐਂਟੀ ਡਰੋਨ ਸਿਸਟਮ ਬੜੇ ਅੱਛੇ ਚੱਲ ਰਹੇ ਆ ਜੀ, ਔਰ ਕਾਫੀ ਜ਼ਿਆਦਾ ਪਿੱਛੇ ਰਿਕਵਰੀਜ਼ ਹੋਈਆਂ, ਚਾਹੇ ਫਿਰੋਜ਼ਪੁਰ ਸੈਕਟਰ ਹੈ ਜਾਂ ਅੰਮ੍ਰਿਤਸਰ ਸੈਕਟਰ ਹੈ। ਹਾਲਾਂਕਿ ਆਪਣਾ ਇਹ ਵਿਸ਼ਾ ਨਹੀਂ ਹੈ ਇੱਥੇ ਤੋ ਬੀਐਸਐਫ ਤੋਂ ਇਲਾਵਾ ਪੰਜਾਬ ਪੁਲਿਸ ਦੇ ਵੀ ਜਿਹੜੇ ਡਰੋਨ ਦੇ ਉੱਤੇ ਕਾਫੀ ਜ਼ੋਰ ਦਿੱਤਾ ਜਾ ਰਿਹਾ।
ਜਿਹੜੀ ਮਾਨ ਸਰਕਾਰ ਵੱਲੋਂ ਜਿਹੜੀ ਜਿਹੜੀਆਂ ਮਾਨ ਸਰਕਾਰ ਵੱਲੋਂ ਬੱਸਿਸ ਦਿੱਤੀਆਂ ਗਈਆਂ ਸੀਗੀਆਂ ਐਂਟੀ ਡਰੋਨ ਸਿਸਟਮ ਦੀਆਂ, ਉਹ ਤੈਨਾਤ ਨੇ ਜਾਂ?
ਔਰ ਹਾਂਜੀ, ਤੈਨਾਤ ਨੇ ਜੀ, ਬੜਾ ਅੱਛਾ ਕੰਮ ਕਰ ਰਹੀ ਹੈ ਔਰ ਮਤਲਬ ਉਹਦੇ 'ਤੇ ਚੰਗਾ ਸਿਗਨੀਫੀਕੈਂਟ ਕੰਮ ਹੋ ਰਿਹਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਦੋਂ ਡਿਟੈਕਟ ਹੋ ਜਾਂਦੀਆਂ, ਕਈ ਡਰੋਨ ਇੱਦਾਂ ਦੇ ਜਦੋਂ ਡਿਟੈਕਟ ਹੋਏ ਜਾਂ ਜੈਮ ਹੋਏ, ਵਾਪਸ ਬੇਸ ਤੇ ਚਲੇ ਜਾਂਦੇ ਆ। ਸੋ ਅ, ਜਿਹੜੀ ਟੈਕਨੋਲੋਜੀ ਹੈ ਉਹਨੂੰ ਮਿਸਯੂਜ਼ ਕਰਕੇ ਜਾਂ ਉਹਦਾ ਯੂਜ਼ੇਜ ਇਸ ਤਰ੍ਹਾਂ ਕਰਦੇ ਆ ਕ੍ਰਿਮੀਨਲ, ਡੇ ਟੂ ਡੇ ਆਪਣੀਆਂ ਜਿਹੜੀਆਂ ਮੋਡਸ ਆਪਰੈਂਡੀ ਉਹ ਚੇਂਜ ਕਰਦੇ ਰਹਿੰਦੇ ਆ। Thank you.
Sir, ਲੁੱਟਾਂ ਖੋਹਾਂ ਬੜੀਆਂ ਹੋਣ ਲੱਗ ਪਈਆਂ। ਰਾਤੀ ਵੀ ਇੱਕ ਸੁਨਿਆਰੇ ਦੁਕਾਨ ਤੇ ਲੁੱਟ ਹੋਈ ਹੈ, ਪਰਸੋਂ ਇੱਕ ਡਾਕਟਰ ਨੂੰ ਕਿਡਨੈਪ ਕਰਕੇ ਲੈ ਗਏ ਆ।
ਭਾਈ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੱਥੇ ਰਹਿੰਦੇ ਹੋ, ਮੈਂ ਵੀ ਇੱਥੇ ਹੀ ਰਹਿੰਦਾ, ਕਿਹੜਾ ਕੇਸ ਅਨਡਿਟੈਕਟਡ ਹੈ? ਸਾਰੇ ਨਾਲ ਦੇਖੋ, ਜਿਹੜਾ ਸਟਰੀਟ ਕ੍ਰਾਈਮ ਹੈ ਜਾਂ ਪਬਲਿਕ ਦੇ ਵਿੱਚ ਕ੍ਰਿਮੀਨਲ, ਤਾਂ ਜਦੋਂ ਦੀ ਸੁਸਾਇਟੀ ਚੱਲੀ ਹੈ ਸਾਰੇ ਦੇ ਸਾਰੇ ਕੇਸ ਹੰਡਰਡ ਪਰਸੈਂਟ ਟਰੇਸ ਨੇ। ਔਰ ਜਿਹੜਾ ਡਾਕਟਰ ਦੀ ਵਾਲੀ ਗੱਲ ਸਾਡੇ ਤਾਂ ਕੋਈ ਧਿਆਨ ਚ ਆਈ ਨਹੀਂ, ਉਹਨੂੰ ਵੀ ਦੇਖ ਲੈਂਦੇ ਹਾਂ ਆਪਾਂ ਜਿਹੜੀ ਤੁਸੀਂ ਕਹਿ ਰਹੇ ਹੋ। ਪਹਿਲਾਂ ਆਪਾਂ ਇਹਦੇ ਤੇ ਦੇਖੀਏ ਕਿ ਕਿੰਨੀ ਇੰਟਰਨੈਸ਼ਨਲ ਜਿਹੜੀ ਜਿਹਦਾ ਇੰਪੈਕਟ ਹੈ ਚੀਜ਼ ਦਾ, ਉਹ ਅ, ਕੀਤਾ ਜਾ ਰਿਹਾ ਹੈ।
ਸਰ, ਨਵੇਂ ਸਾਲ ਤੇ ਸਿਕਿਉਰਿਟੀ ਨੂੰ ਲੈ ਕੇ ਕੀ ਪ੍ਰਬੰਧ?
ਸਰ ਇਹ
ਦੇਵਾਂਗੇ ਜੀ, ਕੱਲ ਤੁਹਾਨੂੰ ਜ਼ਰੂਰ ਡੈਫੀਨਿਟਲੀ ਬਰੀਫ ਕਰਾਂਗੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗਾ ਸਾਰੀਆਂ ਫਿਗਰਸ।
ਸਰ, ਇੱਕ ਚੀਜ਼ ਅ, ਦੇਖਣ ਵਾਲੀ ਸੀਗੀ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਅ, ਜਿਸ ਤਰ੍ਹਾਂ ਭਾਜੀ ਨੇ ਪੁੱਛਿਆ ਕਿ ਲੁੱਟਾਂ ਖੋਹਾਂ, ਲੱਗਦਾ ਕਿ ਇਹ ਨੱਬੇ ਪਰਸੈਂਟ ਮਾਮਲੇ ਜਿਹੜੇ ਹੈ ਇਹ ਆਪਸੀ ਰੰਜਿਸ਼ ਦੇ ਹੁੰਦੇ ਆ ਜੀ ਲੋਕਾਂ ਦੇ, ਉਹਨਾਂ ਨੂੰ ਜਾਣ ਕੇ ਪੁਲਿਸ ਨੂੰ ਮਿਸਗਾਈਡ ਕੀਤਾ ਜਾ ਰਿਹਾ ਹੈ ਕਿ ਸਾਨੂੰ ਜਿਸ ਜਿਵੇਂ ਬਿਊਟੀ ਪਾਰਲਰ ਦਾ ਅਸੀਂ ਜ਼ਿਕਰ ਕਰ ਲਈਏ, ਉਹ ਨੌਜਵਾਨ ਉਹਨਾਂ ਦਾ ਜਾਣ ਪਛਾਣ ਦਾ ਸੀਗਾ ਜਿਹੜਾ ਲੁੱਟ ਕਰਕੇ ਗਿਆ ਸੀਗਾ, ਉਸ ਨੂੰ ਲੁੱਟ ਦਾ ਨਾਮ ਦੇ ਦਿੱਤਾ ਗਿਆ। ਤੁਹਾਨੂੰ ਲੱਗਦਾ ਕਿ ਲੋਕਾਂ ਦੇ ਆਪਸੀ ਰੰਜਿਸ਼ ਦਾ ਹੀ ਜ਼ਿਆਦਾ ਮਸਲੇ ਹੁੰਦੇ ਨੇ?
ਦੋਨ ਦੋਨੋਂ ਤਰ੍ਹਾਂ ਦੀਆਂ ਗੱਲਾਂ ਜੀ। ਦੇਖੋ, ਕ੍ਰਿਮੀਨਲ ਐਲੀਮੈਂਟਸ ਜਿਹੜੇ ਆ ਛੋਟੇ ਲਾਲਚ ਵਾਸਤੇ, ਛੋਟੀ ਕਮਾਈ ਵਾਸਤੇ, ਜਿਵੇਂ ਤੁਸੀਂ ਆ ਡਰੱਗ ਵਾਲੇ ਵਿੱਚ ਹੀ ਆਪਾਂ ਦੇਖਦੇ ਆ ਕਿ ਮੇਨ ਗੱਲ ਕੀ ਹੈ ਕਿ ਜਲਦੀ ਅਸੀਂ ਲਾਲਚ, ਓਵਰਨਾਈਟ ਰਿਚ ਹੋ ਜਾਈਏ, ਕੰਮ ਨਾ ਕਰਨਾ ਪਵੇ ਤੇ ਗੰਦੇ ਕੰਮ ਦੇ ਰਾਹੀਂ ਜਲਦੀ ਪੈਸੇ ਕਮਾ ਲਈਏ। ਸੋ ਉਹਦੇ 'ਚ ਮੈਂ ਹਮੇਸ਼ਾ ਤੁਹਾਡੇ ਰਾਹੀਂ ਅਪੀਲ ਕਰਦਾ ਰਹਿੰਦਾ ਯੂਥ ਨੂੰ ਕਿ they should refrain from this thing. ਇਹ ਮਤਲਬ ਮਿਹਨਤ ਦੀ ਕਮਾਈ ਕਰਨ, ਉਹਦੇ 'ਚ ਬਰਕਤ ਮਿਲਦੀ ਹੈ ਤੇ ਇਹਨਾਂ ਗੱਲਾਂ 'ਚ ਅਲਟੀਮੇਟਲੀ ਤੁਸੀਂ ਦੇਖੋ, ਇਹ ਬੱਚੇ ਜਿਹੜੇ ਨਵੇਂ ਹੈ, ਯੰਗਸਟਰਸ, ਇਹਦੇ 'ਚ ਬਾਈ ਕਿਸੇ ਦੀ ਇੱਕੀ, ਬਾਈ, ਉੱਨੀ, ਬੱਤੀ, ਅ, ਕੋਈ ਅ, ਮਤਲਬ ਛੋਟੀ ਉਮਰ ਦੇ ਵੀਹ ਸਾਲ ਦਾ ਹੈ, ਕੋਈ ਤੇਤੀ ਸਾਲ ਦਾ ਹੈ, ਕੋਈ ਫੇਰ ਅ, ਮਤਲਬ ਚੌਵੀ ਕੁ ਸਾਲ ਦਾ। ਸੋ ਐਵਰੇਜ ਏਜ ਜੇ ਦੇਖੀਏ ਤੇਈ ਚੌਵੀ ਬਣਦੀ ਹੈ। ਤੋ ਮ, ਸਾਨੂੰ ਇਹ ਸਾਰਿਆਂ ਨੂੰ ਰਲ ਕੇ ਆਪਣੀ ਸੁਸਾਇਟੀ ਦੇ ਵਿੱਚ, ਸਪੈਸ਼ਲੀ ਨੌਜਵਾਨਾਂ ਨੂੰ ਅਵੇਅਰਨੈਸ ਜ਼ਰੂਰ ਇਹ ਪਹੁੰਚਾਉਣੀ ਚਾਹੀਦੀ ਹੈ ਕਿ ਮਿਹਨਤ ਕਰੋ ਔਰ ਵਿਹਲੜ ਰਹਿ ਕੇ ਇਹੋ ਜਿਹੇ ਕੰਮਾਂ 'ਚ ਲੋਕਾਂ ਦੇ ਬਾਹਰ ਬੈਠੇ ਲੋਕਾਂ ਦੀਆਂ ਜਿਹੜੇ ਤੁਹਾਨੂੰ ਫੁਸਲਾ ਲੈਂਦੇ ਆ ਜਾਂ ਤੁਹਾਨੂੰ ਆਪਣੀ ਗੱਲਾਂ 'ਚ ਲੈਂਦੇ, ਉਸ 'ਚ ਨਾ ਆਓ।
ਸਰ, ਦੋ ਹਜ਼ਾਰ ਛੱਬੀ ਨੂੰ ਲੈ ਕੇ ਪੰਜਾਬ ਪੁਲਿਸ ਨੇ ਇੱਕ ਪੋਸਟਰ ਜਾਰੀ ਕੀਤਾ, ਲਾਅ ਐਂਡ ਆਰਡਰ ਨੂੰ ਲੈ ਕੇ ਇੱਕ ਸੌ ਬਾਰਾਂ ਨੰਬਰ ਡਾਇਲ ਕੀਤਾ ਜਾਵੇ। ਸਰ, ਕੀ ਵਿਸ਼ੇਸ਼ਤਾ ਸਰ ਇਹਦੀ?
ਬਹੁਤ ਵਧੀਆ ਜੀ। ਇੱਕ ਸੌ ਬਾਰਾਂ ਦੇ ਉੱਤੇ ਹੀ ਸਾਡੀ ਜਿਹੜੀ ਮੇਨ ਇੱਕ ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਇਨਫੋਰਮੇਸ਼ਨ ਹੈਲਪਲਾਈਨ ਹੈ ਔਰ ਉਹਦੇ ਨਾਲ ਸਾਡੇ ਵੀ ਇਮੀਡੀਏਟ ਇਨਫੋਰਮੇਸ਼ਨ ਆਉਂਦੀ ਹੈ। ਜਿਹੜੇ ਮੋਹਾਲੀ ਦੇ ਵਿੱਚ ਸਾਡਾ ਕੰਟਰੋਲ ਰੂਮ ਹੈ, ਬੜਾ ਅਲਟਰਾ ਮਾਡਰਨ ਹੈ ਔਰ ਬੜਾ ਅੱਛੀ ਉਤੋਂ ਜਿਹੜੇ ਆਪਰੇਟਰਸ ਨੇ ਸਾਰੀ ਗੱਲ ਨੋਟ ਕਰਦੇ ਔਰ ਕੰਸਰਨਡ ਪੁਲਿਸ ਸਟੇਸ਼ਨ ਨੂੰ ਉਹਦਾ ਜਿਸਟ ਕੱਢ ਕੇ ਇਮੀਡੀਏਟਲੀ ਜਿਹੜੀ ਇਨਫੋਰਮੇਸ਼ਨ ਹੈ ਉਹ ਫਲੋ ਕਰਦੀ ਹੈ।
ਹਾਂਜੀ ਸਰ। ਸਰ, ਇੱਕ ਸਰ, ਚਾਰ ਦਿਨ ਪਹਿਲਾਂ ਮੇਰੇ ਨਾਲ ਸਨੈਚ ਹੋਈ, ਮੈਂ ਆਪਣੀ ਫੈਮਿਲੀ ਨਾਲ ਜਾ ਰਿਹਾ ਸੀ ਆਟੋ ਤੇ।
ਚਲੋ ਯਾਰ, ਬਸ ਕਰੋ ਹੁਣ ਯਾਰ, ਇੱਕ ਇੱਕ ਕਰ।
ਨਹੀਂ ਸਰ।